ਲਓ ਜੀ, ਇਹ ਆ ਗੁਰੂ ਗੋਬਿੰਦ ਸਿੰਘ ਜੀ ਦਾ ਪਲੰਘ ਸਾਹਿਬ, ਜਿਹੜਾ ਪੀਰ ਬੁੱਧੂ ਸ਼ਾਹ ਨੇ ਭੇਂਟ ਕੀਤਾ ਸੀ। ਕਰੋ ਜੀ ਦਰਸ਼ਨ। ਜਦੋਂ ਪਰ ਕਿਲ੍ਹਾ ਛੱਡਿਆ, ਜਦੋਂ ਕਿਲ੍ਹਾ ਛੱਡਿਆ ਗੁਰੂ ਸਾਹਿਬ ਨੇ, ਤਾਂ ਉਦੋਂ ਪਲੰਘ ਸਾਹਿਬ ਉੱਥੇ ਹੀ ਰਹਿ ਗਿਆ। ਤਾਂ ਕਿਸੇ ਮੁਸਲਿਮ ਵੀਰ ਜਿਹੜਾ ਆਪਣੇ ਘਰ ਲੈ ਗਿਆ ਉਹਨਾਂ ਨੂੰ, ਅਤੇ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੀ ਮਤਲਬ ਸੇਵਾ ਕਰਦਾ ਰਿਹਾ। ਅਤੇ ਫਿਰ ਇੱਕ ਵਾਰ ਕੀ ਹੋਇਆ, ਮਤਲਬ ਉਹਨਾਂ ਦੇ ਘਰ ਨਾ ਬੇਟਾ ਨਹੀਂ ਪੈਦਾ ਹੋਇਆ, ਉਹਨਾਂ ਦੇ ਘਰ ਬੇਟੀ ਪੈਦਾ ਹੋਈ। ਤਾਂ ਜਦੋਂ ਬੇਟੀ ਪੈਦਾ ਹੋਈ ਤਾਂ ਉਹ ਜੋਧਪੁਰ ਵਿਆਹੀ ਗਈ। ਤਾਂ ਪਲੰਘ ਸਾਹਿਬ ਫਿਰ ਉਹ ਨਾਲ ਹੀ ਲੈ ਕੇ ਆ ਗਏ ਉਰੇ। ਅਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਵੀ ਫਿਰ ਜਦੋਂ ਸਿੱਖ ਸੰਗਤਾਂ ਨੂੰ ਪਤਾ ਲੱਗਿਆ ਤਾਂ ਸਿੱਖ ਸੰਗਤਾਂ ਇਹਨਾਂ ਦੇ ਘਰਾਂ ਜਾਂਦੀਆਂ ਅਤੇ ਮੱਥਾ ਟੇਕਦੀਆਂ, ਅਤੇ ਫਿਰ ਮਤਲਬ ਭੇਟਾ ਜਿਹੜੀ ਹੁੰਦੀ ਸੀ ਇਹਨਾਂ ਨੂੰ ਦੇ ਆਉਂਦੇ ਸੀ। ਤਾਂ ਉਰੇ ਵੀ ਸਿੱਖ ਸੰਗਤ ਨੇ ਮੰਗਿਆ, ਪਹਿਲਾਂ ਇਹਨਾਂ ਨੇ ਇਨਕਾਰ ਕਰਤਾ, ਅਤੇ ਬਾਅਦ ਦੇ ਵਿੱਚ ਜਦੋਂ ਇਹਨਾਂ ਦੇ ਘਰ ਉਹੀ ਪੈਸੇ ਨਾਲ ਕਲੇਸ਼ ਰਹਿਣ ਲੱਗ ਗਿਆ ਤਾਂ ਇਹਨਾਂ ਨੂੰ ਮਹਿਸੂਸ ਹੋਇਆ ਵੀ ਇਹ ਪਲੰਘ ਸਾਹਿਬ ਸਿੱਖ ਸੰਗਤਾਂ ਨੂੰ ਦੇ ਦੇਣਾ ਚਾਹੀਦਾ। ਜੈਨ ਧਰਮ ਵਾਲਿਆਂ ਨੇ ਮਤਲਬ ਬਹੁਤ ਵਧੀਆ ਬਣਾਇਆ ਵਾ ਇਹ। ਇਹਦੇ ਵਿੱਚ ਜਾਨਵਰ ਰਹਿ ਸਕਦੇ ਆ, ਛੋਟੇ ਛੋਟੇ ਖਾਨੇ 'ਚ ਬਣਾਏ ਹੋਏ ਆ। ਲਓ ਜੀ, ਆਪਾਂ ਚੱਲ ਪਏ ਧਰਿਆਵਤ ਤੋਂ ਜੋਧਪੁਰ ਨੂੰ। ਹੁਣ ਆਪਾਂ ਜੋਧਪੁਰ ਜਾ ਰਹੇ ਹਾਂ। ਇੱਥੇ ਦਾ ਇਲਾਕਾ ਆਪਾਂ ਸਾਰਾ ਘੁੰਮ ਲਿਆ ਤੇ ਆਪਣੀ ਇੱਕ ਚੀਜ਼ ਰਹਿ ਗਈ ਸੀ ਆ ਉੱਡਣ ਗਲਹਿਰੀ ਵਾਲੀ, ਜਿਵੇਂ ਤੁਹਾਨੂੰ ਉਦੋਂ ਕਿਹਾ ਵੀ ਦਿਖਾਉਂਗੇ ਹਨਾ। ਇਹ ਸ਼ਾਮ ਨੂੰ ਨਾ 5 ਵਜੇ ਤੋਂ ਬਾਅਦ ਜਿਵੇਂ 7 ਵਜੇ ਤੱਕ ਨਿਕਲਦੀ ਹੈ। ਜਿਵੇਂ ਅੱਜ ਕੱਲ੍ਹ ਥੋੜ੍ਹੀ ਜਿਹੀ ਹਰਿਆਲੀ ਆ ਤਾਂ ਕਈ ਵਾਰ ਦੇਖਣ ਨੂੰ ਮਿਲਦੀ ਆ, ਕਈ ਵਾਰ ਨਹੀਂ, ਕਿਉਂਕਿ ਰਾਤ ਅਨਿਲ ਮੁੰਡੇ ਦੇ ਘਰਾਂ ਨਾ ਉਹਨਾਂ ਨੇ ਰੋਟੀ ਕਰਤੀ ਸੀ, ਉਹ ਕਹਿੰਦੇ ਵੀ ਰੋਟੀ ਸਾਡੇ ਕੰਨੀ ਖਾਣੀ ਆ। ਇੱਧਰ ਨਾ ਜੇ ਆਪਾਂ ਕਿਸੇ ਦੇ ਘਰ ਨਹੀਂ ਜਾਂਦੇ ਤਾਂ ਇਹ ਗੁੱਸਾ ਕਰਦੇ ਆ, ਮਤਲਬ ਇਹਨਾਂ ਨੂੰ ਚਾਅ ਚੜ੍ਹਦਾ। ਜਿਵੇਂ ਆਪਾਂ ਆਉਂਦੇ ਨਾ ਬਾਹਰੋਂ ਤਾਂ ਇਹਨਾਂ ਨੂੰ ਚਾਅ ਚੜ੍ਹਦਾ ਤੇ ਯਾਰ ਦੋਸਤ ਆ ਵੀ ਰੋਟੀ ਸਾਡੇ ਕੰਨੀ ਖਾਇਓ ਹਨਾ। ਮੈਂ ਤੁਹਾਨੂੰ ਉੱਡਣ ਗਲਹਿਰੀ ਦੂਰ ਤੋਂ ਇੱਥੋਂ ਦਿਖਾ ਦਿੰਦਾ, ਬੋਰਡ ਤੇ ਲੱਗੀ ਵੀ ਆ। ਇੱਥੇ ਸ਼ੇਰ ਸ਼ੂਰ ਵੀ ਆ, ਜੰਗਲੇ ਆ, ਆਹ ਸਾਰਾ ਸਾਗਵਾਨ ਸਾਗਵਾਨ ਆ। 15 ਕਿਲੋਮੀਟਰ ਆ ਗਏ ਆਪਾਂ ਇੱਧਰ, ਠੀਕ ਹੈ। ਤੇ ਇੱਥੇ ਗੋਰੇ ਆ ਜਿਹੜੇ ਘੁੰਮਣ ਆਉਂਦੇ ਆ। ਇੱਥੇ ਪ੍ਰਤਾਪਗੜ੍ਹ ਨਿਵਾਸ ਬਣਿਆ ਵਾ, ਇੱਥੇ ਜਗ੍ਹਾ ਬਣੀ ਵੀ ਆ, ਉਹ ਰਾਜੇ ਦੀ ਜਗ੍ਹਾ। ਤੇ ਗੋਰੇ ਗੋਰਿਆਂ ਦਾ ਮਤਲਬ ਵੀ ਆਹੀ ਜਗ੍ਹਾ ਉੱਡਣ ਗਲਹਿਰੀ ਦਿਖਾ ਦਿੰਦੇ ਆ, ਮਤਲਬ ਇਹ ਗਲਹਿਰੀ ਦਿਖਾ ਦਿੰਦੇ ਆ ਉੱਡਣ ਵਾਲੀ ਹਨਾ। ਤੇ ਉੱਥੇ ਰਹਿਣ ਦਾ, ਤੇ ਇੱਧਰ ਇੱਕ ਝੀਲ ਜੀ ਆ, ਲੇਕ ਜੀ, ਉਹ ਦਿਖਾਉਣ ਦਾ ਹੀ ਬਸ ਯਾਨੀ ਕਿ ਲੱਖ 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 2-2 ਲੱਖ ਰੁਪਈਆ ਝਾੜ ਲੈਂਦੇ ਆ। ਮਤਲਬ ਇੱਕਣੇ ਜੀਪ ਜੀ ਦਿਖਾ ਲੈਂਦੇ ਆ, ਨਾਲ ਇੱਕ ਅੱਧਾ ਗਨਮੈਨ ਜਿਹਾ ਹੁੰਦਾ, ਠੀਕ ਆ। ਮੈਂ ਇੱਧਰੋਂ ਸਾਰਾ ਦਿਖਾਉਣਾ ਤੁਹਾਨੂੰ ਵਿਊ। ਆਹ ਨੇੜੇ ਤੋਂ ਤੁਹਾਨੂੰ ਦਿਖਾ ਦਿੰਦਾ ਮੈਂ। ਆ ਇਦਾਂ ਦੀ ਦਿਖਦੀ ਆ ਇਹ, ਇਦਾਂ ਦੀ ਹੁੰਦੀ ਆ ਇਹ। ਇਹਦਾ ਗੁਲਾਬੀ ਜਿਹਾ ਮੂੰਹ ਆ, ਠੀਕ ਆ। ਇਹ ਆ ਇਹਦੇ ਫਰ ਆ, ਫੰਗ ਕਹਿ ਸਕਦੇ ਆ, ਫੰਗ ਜੇ, ਠੀਕ ਆ। ਐਦਾਂ ਦੀ ਹੁੰਦੀ ਆ, ਇੱਕ ਦਰਖਤ ਤੋਂ ਉੜ ਕੇ ਦੂਏ ਦਰਖਤ ਤੱਕ ਚਲੇ ਜਾਂਦੀ ਆ, ਥੋੜਾ ਹੀ ਉੜਦੀ ਆ, ਬਹੁਤਾ ਨਹੀਂ ਉੜ ਸਕਦੀ, ਠੀਕ ਆ। ਇਹ ਆਰਾਮਪੁਰਾ ਪੈਂਦਾ ਇਹ ਜਗ੍ਹਾ, ਆਰਾਮਪੁਰਾ ਕਹਿੰਦੇ ਆ ਇਹਨੂੰ, ਠੀਕ ਆ ਜੀ। ਇਹ ਪੈਂਦੀ ਆ ਪ੍ਰਤਾਪਗੜ੍ਹ ਜ਼ਿਲ੍ਹੇ ਦੇ ਵਿੱਚ। ਜਿਹੜਾ ਦਰਖਤ ਆ ਇਹਦਾ, ਆ ਇੱਥੇ ਜਗ੍ਹਾ ਬਣੀ ਵੀ ਆ, ਇੱਥੇ ਆ ਕੇ ਬਾਹਰਲੇ ਵਿਦੇਸ਼ੀ ਆ ਜਿਹੜੇ ਮਤਲਬ ਉਰੇ ਬਹਿ ਜਾਂਦੇ ਆ, ਜਿਹਨੇ ਵੀ ਦੇਖਣੀ ਹੋਵੇ, ਚਾਹੇ ਵਿਦੇਸ਼ੀ ਆ ਜਾਂ ਜੋ ਵੀ ਆ। ਤਾਂ ਆਹ ਸਾਹਮਣੇ ਦਰਖਤ ਤੇ ਆ ਜਾਂਦੀ ਆ, ਆਹ ਸਾਹਮਣੇ ਦਰਖਤਾਂ ਤੋਂ ਉੱਡ ਕੇ ਇੱਧਰ ਆ ਜਾਂਦੀ ਆ, ਫਿਰ ਬਾਅਦ ਚ ਇਹ ਜੰਗਲ ਦੇ ਵਿੱਚ ਚਲੇ ਜਾਂਦੀ ਆ। ਇਹ ਕਈ ਆ ਇਹ ਰਾਤ ਨੂੰ ਫਿਰ ਇਹ ਕੀ ਕਰਦੇ ਆ, ਫਿਰ ਰਾਤ ਨੂੰ ਨਾ ਬੈਟਰੀਆਂ ਮਾਰ ਮਾਰ ਕੇ ਦਿਖਾਉਂਦੇ ਆ ਮਤਲਬ ਇਹ ਫਿਰ ਉਰੇ ਬੈਠੇ ਰਹਿੰਦੇ ਆ ਤੇ ਇੱਥੇ ਦੇ ਜਿਹੜੇ ਹੈਗੇ ਆ ਗਾਰਡ, ਫਿਰ ਉਹ ਬੈਟਰੀਆਂ ਮਾਰ ਮਾਰ ਕੇ ਦਿਖਾਉਂਦੇ ਆ ਉਹਨਾਂ ਨੂੰ ਸਾਰਿਆਂ ਨੂੰ। ਠੀਕ ਹੈ ਜੀ, ਐਦਾਂ ਦਾ ਇੱਥੇ ਬੈਠੇ ਰਹਿੰਦੇ ਆ। ਤਾਂ ਆਹ ਪਿੱਛੇ ਸਾਰਾ ਜੰਗਲ ਆ, ਇੱਥੇ ਸ਼ੇਰ ਸ਼ੂਰ ਸਾਰਾ ਕੁਛ ਆ, ਹਿਰਨ ਵਗੈਰਾ। ਤੇ ਜਿਹੜੇ ਸ਼ੇਰ ਆ ਉਹ ਰਾਤ ਨੂੰ ਜਿਵੇਂ 3-4 ਵਜੇ ਤੋਂ ਬਾਅਦ ਕਈ ਵਾਰ ਦੇਖਣ ਨੂੰ ਮਿਲਦਾ, ਕੋਈ ਹਾਦਸਾ ਨਹੀਂ ਹੋਇਆ ਅੱਜ ਤੱਕ ਜਾਣੀ ਕਿ। ਇੱਧਰ ਆ ਬੋਰਡ ਤੇ ਹਿਰਨ ਛਾਪਿਆ ਵਾ ਤੇ ਇੱਥੇ ਲੰਗੂਰ ਵੀ ਆ। ਆ ਕੁੱਤੇ ਫਿਰਦੇ ਆ, ਉਹ ਪਰੇ ਲੰਗੂਰ ਬੈਠੇ ਆ ਖਾਸੇ, ਲੰਗੂਰ ਕਾਫੀ ਆ ਉਰੇ। ਠੀਕ ਆ, ਐਦਾਂ ਦਾ ਵਿਊ ਬਣਦਾ। ਉਹ ਸਾਹਮਣੇ ਸ਼ੇਰ ਦੀ ਫੋਟੋ ਆ, ਠੀਕ ਆ, ਛਾਪੀ ਵੀ ਆ, ਇੱਕ ਪਾਸੇ ਗੈਲਰੀ ਦੀ ਆ ਤੇ ਆ ਪਿੱਛੇ ਬਣਿਆ ਵਾ ਵਨ ਵਿਭਾਗ ਵਾਲਿਆਂ ਦਾ ਬਣਿਆ ਵਾ ਇਹ। ਲਓ ਜੀ, ਇੱਥੇ ਗਾਰਡ ਰਹਿੰਦੇ ਆ ਮਤਲਬ, ਤੇ ਉਹ ਫਿਰ ਅੱਗੇ ਲੈ ਕੇ ਜਾਂਦੇ ਆ ਮਤਲਬ ਜੇ ਕਿਸੇ ਨੇ ਆਪ ਜਾਣਾ ਤਾਂ ਆਪ ਵੀ ਤੁਸੀਂ ਜਾ ਸਕਦੇ ਆ। ਇੱਥੋਂ 10-15 ਕਿਲੋਮੀਟਰ ਤੇ ਝੀਲ ਜੀ ਆ, ਇੱਥੇ ਜਿਹੜੇ ਗੋਰੇ ਗੋਰੇ ਆਪਣਾ ਇੰਜੋਏ ਕਰਦੇ ਆ, ਠੀਕ ਹੈ ਨਾ, ਐਦਾਂ ਦੀ ਗੱਲਬਾਤ ਆ। ਬਾਕੀ ਚੱਲਦੇ ਆਪਾਂ ਜੋਧਪੁਰ ਨੂੰ, ਜੇ ਅੱਗੇ ਕੋਈ ਜੋਧਪੁਰ 'ਚ ਬਹੁਤ ਚੀਜ਼ਾਂ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਪਲੰਘ ਸਾਹਿਬ ਵੀ ਪਿਆ, ਠੀਕ ਆ, ਤੇ ਉਹ ਵੀ ਦਿਖਾਵਾਂਗੇ। ਕੁਝ ਹੋਰ ਵੀ ਜਗ੍ਹਾ ਘੁੰਮਣ ਵਾਲੀਆਂ ਵਧੀਆ ਵਧੀਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਜਿਵੇਂ ਨਾ ਆਪਣੇ ਭੱਠੇ ਹੁੰਨੇ ਆ ਇੱਟ ਪਕਾਉਣੇ ਵਾਲੇ, ਇੱਧਰ ਵੀ ਹੈਗੇ ਆ, ਇੱਧਰ ਹੋਰ ਤਰੀਕੇ ਦੇ ਆ, ਉਹ ਤੁਹਾਨੂੰ ਦਿਖਾਉਣੇ ਆਪਾਂ। ਆਹ ਸਾਹਮਣੇ ਦੇਖ ਰਹੇ ਹੋ ਜਿਵੇਂ ਭੱਠਾ ਨਾ, ਵੱਢੂਗਾ ਤਾਂ ਨਹੀਂ?
शेरू नहीं।
ਕਾਟੂਗਾ ਤਾਂ ਨਹੀਂ?
कटेगा ये।
ਕਾਟੇਗਾ। ਅੱਛਾ, ਜੇ ਕੱਚੀ ਇੱਟ ਆ, ਦੇਖ ਜੇ ਕੱਚੀ ਇੱਟ ਹੈ ਨਾ।
ये कच्ची वाले, वो पक्की है।
ਹਾਂ, ਇਹ ਵੀ ਖਾਸੀ ਪੱਕੀ ਲੱਗ ਰਹੀ ਆ।
नहीं नहीं, ये कच्ची काट रहे।
ਅੱਛਾ, ਕੱਚੀ ਆ ਜੇ।
हाँ, बना रहे।
ਠੀਕ ਆ, ਜੇ ਸਾਰੀ ਕੱਚੀ ਆ, ਆ ਪੱਕੀ ਆ।
पक्की वाली।
ये ऐसे मतलब पहले ये कच्ची ईंट ऐसे सारी चीनेंगे।
हाँ, उसमें कोयला कोयला डालना पड़ता है।
अच्छा, ये सारी ईंट पहले निकाल लेंगे, फिर ऐसे फेर करेंगे, हैं?
हाँ।
ਅੱਛਾ ਅੱਛਾ, ਠੀਕ ਆ। ਵੀ ਸੈਂਟਰ ਇਹ ਇੱਟ ਆ ਨਾ ਜਿਹੜੀ ਆ ਸਾਈਡਾਂ ਤੇ ਲੱਗੀ ਵੀ ਆ ਸਾਰੀ, ਇਹ ਕਹਿੰਦੇ ਇਹ ਪਹਿਲਾਂ ਹੁਣ ਜਿਵੇਂ ਅੰਦਰਲੇ ਪਾਸੇ ਕੋਲਾ ਪਾਇਆ ਪਿਆ ਇਹਦੇ ਅੰਦਰ, ਉਹ ਫਿਰ ਇਹ ਪੱਕ ਜਾਣੀ ਆ ਜ਼ਿਆਦਾ, ਫਿਰ ਬਾਅਦ ਚੋਂ ਇਹ ਕੱਢ ਲੈਣੀ ਆ ਤੇ ਜਿਹੜੀ ਆ ਇੱਧਰ ਕੱਚੀ ਇੱਟ ਦੇਖ ਰਹੇ ਹੋ, ਇੱਕ ਨੇ ਫੇਰ ਚਿਣ ਦੇਣੀ ਆ ਸਾਰੀ ਉਹ। ਐਦਾਂ ਦੇ ਆ, ਉਹ ਕੋਲਾ ਪਿਆ ਪਰਲੇ ਪਾਸੇ। ਐਦਾਂ ਦੇ ਭੱਠੇ ਆ, ਮਤਲਬ ਛੋਟੇ ਛੋਟੇ ਭੱਠੇ ਆ ਮਤਲਬ। ਆ ਉੱਪਰ ਨੂੰ ਫਿਰ ਧੂੰਆਂ ਨਿਕਲਦਾ ਹੁੰਦਾ, ਹੁਣ ਮੈਨੂੰ ਲੱਗਦਾ ਸ਼ਾਇਦ ਪਾਇਆ ਨਹੀਂ ਹੋਣਾ ਕੋਲਾ, ਐਦਾਂ ਦਾ।
ਆ ਨਾ ਯਾਰ ਸਾਹਮਣੇ ਇੱਕ ਮਹਾਵੀਰ ਜੈਨ ਧਰਮ ਵਾਲਿਆਂ ਨੇ ਨਾ ਮਹਾਵੀਰ ਜੈ ਉਹ ਲਿਖਿਆ ਵਾ, ਜੈ ਮਹਾਵੀਰ ਜੈ ਜਤਿੰਦਰ, ਠੀਕ ਆ। ਇਹ ਜੈਨ ਧਰਮ ਵਾਲਿਆਂ ਨੇ ਆ, ਮਤਲਬ ਬਹੁਤ ਵਧੀਆ ਬਣਾਇਆ ਵਾ ਇਹ। ਇਹਦੇ ਵਿੱਚ ਜਾਨਵਰ ਰਹਿ ਸਕਦੇ ਆ, ਛੋਟੇ ਛੋਟੇ ਖਾਨੇ 'ਚ ਬਣਾਏ ਹੋਏ ਆ। ਜੈ 1 2 3 4 5 6 3 3 6, 6 ਮੰਜ਼ਿਲਾ ਬਣਾਇਆ ਵਾ ਇਹ। 6 ਮੰਜ਼ਿਲਾ, ਅਲੱਗ-ਅਲੱਗ ਹਰੇਕ ਮੰਜ਼ਿਲ ਨੂੰ ਅਲੱਗ-ਅਲੱਗ ਰੰਗ ਕਰਿਆ ਵਾ। ਬਹੁਤ ਵਧੀਆ ਕੰਮ ਕਰਿਆ ਵਾ ਇਹ, ਬਹੁਤ ਵਧੀਆ ਚੀਜ਼ ਲੱਗੀ ਆ ਇਹ। ਸਾਰੇ ਪਾਸੇ ਅਲੱਗ-ਅਲੱਗ ਜਾਨਵਰ ਜਿਹੜੇ ਮਰਜ਼ੀ ਰਹਿ ਸਕਦੇ ਆ ਇਹਦੇ ਅੰਦਰ। ਆ ਇੱਕ ਦੇਖੋ ਯਾਰ ਰਾਜਸਥਾਨ ਦੇ ਵਿੱਚ ਹੈ ਨਾ, ਆ ਦੇਖੋ ਕਿਵੇਂ ਜਿਵੇਂ ਆਪਣੀ ਨਹਿਰ ਹੁੰਦੀ ਹੈ ਨਾ, ਆ ਕਿੰਨੀ ਚੌੜੀ ਆ ਨਦੀ ਜੀ ਵਹਿ ਰਹੀ ਆ, ਦੇਖੋ ਇਧਰੋਂ ਆਉਂਦੀ ਆ ਇਹ ਇਧਰੋਂ। ਇਹ ਇੱਕ ਨਾ ਹੋਰ ਤੁਹਾਨੂੰ ਦੱਸਦਾ ਵੀ ਇੱਥੇ ਜਿਵੇਂ ਹੁਣ ਮੀਂਹ ਮੂੰਹ ਪੈਂਦਾ ਤਾਂ ਜਿਵੇਂ ਲੇਕਾਂ ਝੀਲਾਂ ਝੂਲਾਂ ਤਾਂ ਉਹਨਾਂ 'ਚ ਪਾਣੀ ਜਮ੍ਹਾਂ ਹੋ ਜਾਂਦਾ ਹੈ, ਮਤਲਬ ਪਾਣੀ ਸੁੱਕਦਾ ਨਹੀਂ ਹੈਗਾ। ਫਿਰ ਗਾਹਾਂ ਤੋਂ ਗਾਹਾਂ ਇਹ ਜਿਵੇਂ ਖੇਤਾਂ ਖੂਤਾਂ ਨੂੰ ਤਾਂ ਪਾਣੀ ਵਰਤਿਆ ਜਾਂਦਾ ਅੱਗੇ ਤੋਂ ਅੱਗੇ। ਇਹ ਆਹ ਦੇਖੋ ਕਿੱਡੀ ਬੜੀ ਜਿਵੇਂ ਨਹਿਰ ਵਾਂਗ ਨਾ ਇਹ ਭਰੀ ਪਈ, ਉਹ ਦੂਰ ਦੂਰ ਤੱਕ ਆ ਇਹ। ਆਪਾਂ ਜਾਣਾ ਜੋਧਪੁਰ, ਇੱਥੋਂ ਮਾਵਲੀ ਰਹਿ ਗਿਆ 10 ਕੁ ਕਿਲੋਮੀਟਰ ਰਹਿ ਗਿਆ, ਤੇ ਭਟੇਵਰ ਆਪਾਂ ਪਿੱਛੇ ਲੰਘਿਆ ਏ। ਐਦਾਂ ਦੇ ਨਾਮ ਆ ਇੱਧਰ। ਆ ਜਿੰਨਾ ਵੀ ਤੁਸੀਂ ਪੱਥਰ ਦੇਖ ਰਹੇ ਹੋ ਸਾਰਾ, ਇਹ ਨਾ ਬੜੀਆਂ ਬੜੀਆਂ ਥਾਪੀਆਂ ਆਉਂਦੀਆਂ, ਜਿਵੇਂ ਮੰਨ ਲਾ 5 ਬਾਈ 5 ਦੀ ਹੈ ਨਾ, ਉਹਨੂੰ ਨਾ ਫਿਰ ਉਹਦੇ ਕਾਰਖਾਨੇ ਲੱਗੇ ਵੇ ਆ, ਉਹਨਾਂ ਨੂੰ ਕੱਟ ਕੇ ਫਿਰ ਅੱਗੇ ਆਪਾਂ ਜਿਵੇਂ ਚਾਹੀਦਾ ਅੱਧਾ ਇੰਚੀ ਪੌਣਾ ਇੰਚੀ ਕਿੰਨੇ mm ਲੈਣਾ, ਉਹ ਸਾਰਾ ਫਿਰ ਉਰੇ ਆ। ਪੱਥਰ ਜਿਹੜਾ ਮਰਜ਼ੀ ਰੰਗ ਲੈ ਲਓ, ਬਰਾਊਨ ਲੈ ਲਓ, ਮਿੱਟੀ ਰੰਗਾ ਲੈ ਲਓ, ਕਾਲਾ ਲੈ ਲਓ, ਹਰਾ ਲੈ ਲਓ, ਕੌਫੀ ਰੰਗਾ ਲੈ ਲਓ, ਚਿੱਟਾ ਲੈ ਲਓ, ਹਨਾ, ਦੁੱਧ ਵਰਗੇ ਚਿੱਟੇ ਪੱਥਰ ਆ, ਫਿੱਕੇ ਜਿਹੇ ਜਿਹੇ ਮਰਜ਼ੀ ਲੈ ਲਓ। ਘੱਟੋ ਘੱਟ ਨਹੀਂ ਵੀ ਸਾਨੂੰ 10 ਕਿਲੋਮੀਟਰ ਹੋ ਗਿਆ। ਉਹ ਦੂਰ ਦੂਰ ਤੱਕ ਜਿੱਥੇ ਤੁਸੀਂ ਦੇਖੋਗੇ ਸਾਰਾ ਦੁਕਾਨਾਂ ਇਹੀ ਆ। ਆ ਦੂਈ ਸਾਈਡ ਵੀ ਇੱਕਣੇ ਆ, ਸਾਰਾ ਮਾਰਬਲ ਹੀ ਮਾਰਬਲ ਦਿਖਦਾ ਉਰੇ, ਮਾਰਬਲ ਹੀ ਮਾਰਬਲ। ਹਿਸਾਬ ਲਾ ਲਓ ਵੀ ਜੀ, ਮੈਂ ਕਹਿੰਦਾ ਵੀ ਸਾਨੂੰ 10 ਕਿਲੋਮੀਟਰ ਤਾਂ ਹੋ ਗਏ ਅੰਦਰ, 10 ਕਿਲੋਮੀਟਰ ਲਗਾਤਾਰ ਇਹਨਾਂ ਦੀਆਂ ਦੁਕਾਨਾਂ, ਬੜੇ ਬੜੇ ਤਕੜੇ ਤਕੜੇ ਗੋਦਾਮ ਹੈ। ਤੇ 10 ਕਿਲੋਮੀਟਰ ਮੈਂ ਕਹਿੰਦਾ ਅਜੇ ਹੋਰ ਹੋਊਗਾ। ਇਹ ਇਲਾਕਾ ਹੈਗਾ ਤਾਂ ਉਰੇ ਰਾਜਸਮੰਦ ਦਾ ਪਤਾ ਨਹੀਂ ਸ਼ਾਇਦ ਕੁਛ ਹੈ ਨਾ, ਕਿਹੜਾ ਇਲਾਕਾ ਦਾ ਇਹ, ਰਾਜਸਮੰਦ ਦਾ? ਹਾਂ, ਰਾਜਸਮੰਦ ਲਿਖਿਆ ਪਤਾ ਪਿੱਛੇ। ਇਹ ਇਲਾਕਾ ਹੈ, ਮਤਲਬ ਉੱਪਰ ਆਲੇ ਦੁਆਲੇ ਪਹਾੜੀਆਂ। ਬੰਦੇ ਨੂੰ ਪੁੱਛਿਆ ਤਾਂ ਅਸੀਂ ਨੇ ਵੀ ਇਹ ਪੱਥਰ ਇੱਥੋਂ ਨਿਕਲਦਾ, ਕਹਿੰਦਾ ਨਹੀਂ ਬਾਹਰੋਂ ਆਉਂਦਾ। ਇੱਥੇ ਸਮਝ ਲਓ ਵੀ ਜਿਵੇਂ ਕਟਿੰਗ ਹੋ ਕੇ ਹਨਾ ਫਿਰ ਬਾਹਰ ਨੂੰ ਜਾਂਦਾ ਹੋਣਾ ਉਰੇ ਤੇ। ਜਿਹੜਾ ਮਰਜ਼ੀ ਰੰਗ ਲੈ ਲਓ ਮੈਂ ਕਹਿੰਦਾ। ਇਹ ਭਾਈ ਮੈਂ ਇੱਥੇ ਬੰਦੇ ਨੂੰ ਪੁੱਛਿਆ ਤਾਂ ਉਹ ਕਹਿੰਦਾ ਪੱਥਰ ਇੱਥੋਂ ਹੀ ਨਿਕਲਦਾ। ਉਹ ਪਿੱਛੇ ਪਹਾੜੀਆਂ ਦਿਖਦੀਆਂ ਘਰਾਂ ਮਕਾਨਾਂ ਦੇ ਪਿੱਛੇ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਹੈ ਤਾਂ ਦੂਰ ਹੈ, ਮੈਂ ਕਿਤੇ ਲੰਘੇ ਨਾ ਜਾਣ, ਕਿਤੇ ਗਾਹਾਂ ਆਪਾਂ ਨੂੰ ਮਿਲਣੇ ਨਾ। ਉਹ ਪਿੱਛੇ ਮਕਾਨਾਂ ਦੇ ਬੈਕ ਸਾਈਡ ਇੱਥੋਂ ਦਿਖ ਰਹੀਆਂ ਹੋਣੀਆਂ, ਇਹ ਸਾਰੀਆਂ ਪੱਥਰ ਦੀਆਂ ਪਹਾੜੀਆਂ, ਇਹ ਸਾਰੀਆਂ ਇੱਥੋਂ ਹੀ ਨਿਕਲਦਾ। ਉਹ ਪਿੱਛੇ ਇੱਧਰ ਸੂਰਜ ਪੈ ਰਿਹਾ ਹੋਣਾ। ਤੇ ਐਵੇਂ ਦੇ ਜਿਵੇਂ ਆ ਟਰੱਕ ਹੋ ਗਏ, ਘੋੜੇ ਹੋ ਗਏ, ਆ ਦੇਖ ਇਦਾਂ ਦੇ ਆ, ਤਾਂ ਇਹਨਾਂ ਵਿੱਚ ਬੜੇ ਬੜੀਆਂ ਥਾਪੀਆਂ ਲਿਆਂਦੀ ਜਾਂਦੀਆਂ, ਫਿਰ ਕਾਰਖਾਨੇ 'ਚ ਬਲੇਡਾਂ ਨਾਲ ਵੱਢ ਕੇ ਤੇ ਉਹਨਾਂ ਨੂੰ ਫਿਰ ਜਿਵੇਂ ਅੱਗੇ ਘਰਾਂ ਵਿੱਚ ਲਾਉਣ ਵਾਸਤੇ ਸ਼ੇਪ ਦਿੱਤੀ ਜਾਂਦੀ ਆ।
ਬੜੀਆਂ ਬੜੀਆਂ ਥਾਪੀਆਂ ਹੁੰਦੀਆਂ। ਆਹ ਖੜੇ ਇੱਧਰ ਟਰੱਕ ਤੇ ਸਾਰਾ ਘੱਟੋ ਘੱਟ ਵੀ ਸਾਨੂੰ 15 ਕਿਲੋਮੀਟਰ ਹੋ ਗਿਆ। 15 ਕਿਲੋਮੀਟਰ ਦਾ ਏਰੀਆ ਸਾਰਾ ਪੱਥਰ ਪੱਥਰੇ ਵਾਲੇ, ਮਤਲਬ ਬੜੇ ਬੜੇ ਗੋਦਾਮ ਦੇਖਣ ਨੂੰ ਮਿਲੇ ਆ। ਉਹ ਸਾਰੇ ਪਹਾੜ ਪੱਥਰ ਦੇ ਹੀ ਪੱਥਰ ਐ, ਜਿਹੋ ਜਿਹਾ ਮਰਜ਼ੀ ਪੱਥਰ। ਜੇ ਅੱਗੇ ਕੋਈ ਆਏ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਲਓ ਜੀ, ਜੋਧਪੁਰ ਰਹਿ ਗਿਆ ਇੱਥੇ ਤੋਂ 166 ਕਿਲੋਮੀਟਰ। ਪਹਿਲਾਂ ਆਊਗਾ ਆਪਾਂ ਨੂੰ ਰਣਕਪੂਰ, ਫਿਰ ਪਾਲੀ, ਫਿਰ ਜੋਧਪੁਰ। ਯਾਨੀ ਕਿ ਵੀ ਆਪਾਂ ਧਰਾਵਤ ਤੋਂ ਆਪਾਂ ਨੂੰ 337 ਕਿਲੋਮੀਟਰ ਪੈਂਦਾ ਤਾ, ਆਪਾਂ ਅੱਧ ਤੋਂ ਜ਼ਿਆਦਾ ਆ ਗਏ। ਜੇ 150 150 300 ਲਾਈਏ ਹਨਾ, ਤੇ ਅੱਗੇ ਪਿੱਛੇ ਬਚ ਗਿਆ ਤੇਰਾ 16 ਦੂਣਾ 32। ਹਾਂ, ਅੱਧ ਤੋਂ ਜ਼ਿਆਦਾ ਆ ਗਏ ਆਪਾਂ। ਲਓ ਜੀ, ਜੋਧਪੁਰ ਰਹਿ ਗਿਆ ਇੱਥੋਂ 70 ਕਿਲੋਮੀਟਰ। ਨਾਗੌਰ ਹੈਗਾ 210, ਜੈਸਲਮੇਰ ਹੈਗਾ 342, ਬੀਕਾਨੇਰ 322, ਗੰਗਾਨਗਰ 568। ਆਪਾਂ ਇਧਰੋਂ ਆਏ ਆ, ਅਬੋਹਰ ਨੂੰ ਵੀ ਜਾਂਦਾ ਇਹ। ਇਹ ਇਧਰੋਂ ਆਏ ਆ ਆਪਾਂ, ਠੀਕ ਆ, ਤੇ ਇਧਰ ਨੂੰ ਜਾਣਾ ਆਪਾਂ ਨੇ। ਆਪਣਾ 70 ਕਿਲੋਮੀਟਰ ਰਹਿ ਗਿਆ, ਤਕਰੀਬਨ 2 ਕੁ ਘੰਟੇ ਦੀ ਬਾਟ ਰਹਿ ਗਈ। 4:45 ਹੋ ਗਏ, 4:40 ਮਿੰਟ ਹੋ ਗਏ। ਸਵੇਰੇ ਆਪਾਂ 8:30 ਵਜੇ ਤੁਰੇ ਤੇ ਪਿੰਡਾਂ ਜਿਹੇ ਵਾਲਾ ਰਸਤਾ ਤਾ ਤੇ 35 40 40 ਕੁ ਦੇ ਸਪੀਡ ਤੇ ਆਇਆ। 50 55 ਤੇ ਵੀ ਹੋਇਆ, ਜਾਣੀ ਕਿ ਹੁਣ ਇਹਦੇ ਪਰ ਜਾਊਗਾ 50 55 ਤੇ। ਤੇ ਕੱਢਦੇ ਆ ਬਾਟ ਫਿਰ। ਲਓ ਜੀ, ਆਪਾਂ ਪਹੁੰਚ ਗਏ ਜੋਧਪੁਰ ਦੇ ਵਿੱਚ। ਜੋਧਪੁਰ ਨਾ ਜਿਵੇਂ ਆਪਣੇ ਜੈਪੁਰ ਪਿੰਕ ਸਿਟੀ ਕਹਿੰਦੇ ਆ ਜਿਵੇਂ ਹਨਾ, ਉਹਨੂੰ ਇੱਕੋ ਤਰ੍ਹਾਂ ਦਾ ਵੀ ਦੁਕਾਨਾਂ ਦੁਕੂਨਾਂ ਸਾਰੀਆਂ ਦਿਖਦੀਆਂ। ਇੱਥੇ ਵੀ ਜਿਵੇਂ ਕੁਝ ਇਦਾਂ ਦਾ ਦਿਖਦਾ ਸਾਹਮਣੇ, ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਇਹ ਸਕੂਲ ਆ, ਇਹ ਸਕੂਲ ਆ, ਠੀਕ ਆ। ਬਾਕੀ ਜਿਹੜੇ ਘਰ ਘੁਰ ਜਿਹੇ ਆ ਤਕਰੀਬਨ ਜ਼ਿਆਦਾਤਰ ਇਦਾਂ ਦੇ ਹੀ ਆ, ਜਿਵੇਂ ਆਹ ਦੁਕਾਨਾਂ ਹੀ ਹੋ ਗਈਆਂ, ਆਹ ਫੁੱਟਪਾਥ ਹੋ ਗਿਆ, ਫੁੱਟਪਾਥ ਤੁਸੀਂ ਦੇਖ ਰਹੇ ਹੋਵੋਗੇ। ਤਾਂ ਇਦਾਂ ਦਾ ਜਿਵੇਂ ਆਹ ਸਾਹਮਣੇ ਵੀ ਇੱਕਣੇ ਇਦਾਂ ਦਾ ਦਿਖ ਰਿਹਾ ਆ। ਸਾਰੀ ਦਿੱਖ ਇੱਕੋ ਤਰ੍ਹਾਂ ਦੀ ਦਿਖਾਈ ਵੀ ਗਈ ਆ। ਬਾਕੀ ਚੱਲਦੇ ਆ ਗੁਰਦੁਆਰਾ ਸਾਹਿਬ, ਲਾਉਂਦੇ ਆ ਮੈਪ ਆਪਾਂ ਹੁਣ। ਇੱਕ ਆ ਤੁਸੀਂ ਸਾਹਮਣੇ ਦੇਖ ਰਹੇ ਹੋ ਬਿਲਡਿੰਗ ਜੀ ਹੈ ਨਾ, ਦੇਖੋ ਕਿੰਨੀ ਘੈਂਟ ਲੱਗ ਰਹੀ ਆ, ਨੈਚੁਰਲ ਜੀ ਲੱਗ ਰਹੀ ਆ ਨਾ, ਬੜੀ ਘੈਂਟ ਲੱਗ ਰਹੀ ਆ। ਪੁਲ ਚੜ੍ਹ ਰਹੇ ਆ, ਪੁਲ ਦੇ ਸਾਹਮਣੇ ਆਇਆ ਇਦਾਂ ਦਾ ਬਣਿਆ ਹੋਇਆ ਗੋਲ ਜਿਹਾ। ਚੱਲਦੇ ਆ ਗੁਰਦੁਆਰਾ ਸਾਹਿਬ।
ਮਨੁੱਖਾ ਜੀਵਨ ਜਿਹੜਾ ਹੈ, ਪਰਮਾਤਮਾ ਦੇ ਨਾਮ ਰੂਪੀ ਜਲ ਤੋਂ ਬਿਨਾ ਇਹ ਜੀਵਨ ਜਿਹੜਾ ਹੈ, ਇਹ ਵਿਅਰਥ ਹੈ, ਇਹ ਸੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਨਾਮ ਬਿਨਾ ਬਿਰਥਾ ਵਿਵਹਾਰ, ਜਿਉ ਮਿਰਤਕ ਦਿਸਿਆ ਸਿੰਗਾਰ। ਇਹ ਉਸ ਤਰ੍ਹਾਂ ਹੈ। ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਪਰਮਾਤਮਾ ਦੇ ਨਾਮ ਜਪ ਤੋਂ ਬਿਨਾ ਇਹ ਜਿਹੜਾ ਰਾਤ ਦਿਨ ਤੇ ਰਾਤ
ਲਓ ਜੀ ਸਾਧ ਸੰਗਤ ਜੀ, ਕਰੋ ਜੀ ਪਲੰਘ ਸਾਹਿਬ ਦੇ ਦਰਸ਼ਨ। ਆਹ ਹੈ ਜੀ ਪਲੰਘ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ।
ਬੇਨਤੀਆਂ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਸ਼ਚਲ ਧਾਮ।
ਕਰੋ ਜੀ ਦਰਸ਼ਨ।
ਕਹਿੰਦੇ ਹੇ ਪ੍ਰਭੂ ਜੀ, ਉਸ ਪਰਮਾਤਮਾ ਦੇ ਨਾਲ ਮੇਰਾ ਮਿਲਾਪ ਕਰਵਾ ਦਿਓ। ਗੁਰੂ ਅੱਗੇ ਬੇਨਤੀ ਗੁਰੂ ਅੱਗੇ ਕਰ ਰਹੇ ਨੇ, ਕਿਹੜਾ? ਜਿਸ ਕਾ ਨਿਸ਼ਚਲ, ਜਿਹੜਾ ਕਿ ਸਥਿਰ ਹੈ, ਅਚਲ ਸਥਾਨ ਹੈ ਉਹਦਾ, ਨਿਸ਼ਚਲ ਸਥਾਨ ਹੈ ਉਹਦਾ, ਜਿਹੜਾ ਚਲਾਇਮਾਨ ਨਹੀਂ ਹੈ। ਬਾਕੀ ਦੇ ਜਿੰਨੇ ਵੀ ਰਿਸ਼ਤੇਦਾਰ, ਮਿੱਤਰ, ਦੋਸਤ ਨੇ ਸਾਰੇ, ਇਹ ਸਾਰੇ ਚਲਾਇਮਾਨ ਨੇ। ਪ੍ਰਭ ਮੇਰਾ ਥਿਰ ਥਾਵੈ ਹੋਰ ਆਵੈ ਜਾਵੈ, ਸੋ ਮੰਦਾ ਦਾਨ ਗੁਸਾਈਆਂ ਜਿਤ ਭੁੱਖ ਲਹਿ ਜਾਵੈ। ਸਤਿਗੁਰ ਮੇਰਾ ਸਦਾ ਸਦਾ ਨਾਮ ਲੈ ਨਾ ਜਾਏ।
ਲਓ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਮਿਲ ਗਿਆ ਆਪਾਂ ਨੂੰ ਕਮਰਾ। ਕਮਰਾ ਇੱਦਾਂ ਦਾ ਕਮਰਾ ਵਧੀਆ, ਏਸੀ ਉਸੀ ਲੱਗਿਆ ਹੋਇਆ ਕਮਰੇ ਦੇ ਵਿੱਚ। ਆਹ ਕੁਰਸੀ ਪਈ ਆ, ਉਹ ਟੇਬਲ ਪਿਆ ਸਾਹਮਣੇ ਤੇ ਆਹ ਬੈੱਡ, ਤੇ ਉਹ ਸਾਹਮਣੇ ਪਏ ਆ ਮੇਜ਼ ਤੇ ਕੰਬਲ, ਤੇ ਉਹ ਸਾਹਮਣੇ ਹੈਗਾ ਬਾਥਰੂਮ। ਠੀਕ ਹੈ ਜੀ, ਇੱਦਾਂ ਦਾ ਰੂਮ ਹੈ। ਇਹਦਾ 500 ਰੁਪਇਆ ਚਾਰਜ ਕਰਿਆ ਇਹਨਾਂ ਨੇ। ਠੀਕ ਆ, ਏਸੀ ਲੱਗਿਆ ਵਾ ਇਹਦੇ ਕਰਕੇ, ਆ ਲੱਗਿਆ ਹੋਇਆ ਏਸੀ ਇੱਥੇ, ਜਾਣੀ ਕਿ ਪੱਖੇ ਨਾਲ ਚੱਲ ਜਾਂਦਾ, ਏਸੀ ਦੀ ਤਾਂ ਲੋੜ ਨਹੀਂ ਹੈਗੀ ਅਜੇ। ਲਓ ਜੀ, ਇਹ ਆ ਗੁਰੂ ਗੋਬਿੰਦ ਸਿੰਘ ਜੀ ਦਾ ਪਲੰਘ ਸਾਹਿਬ, ਜਿਹੜਾ ਪੀਰ ਬੁੱਧੂ ਸ਼ਾਹ ਨੇ ਭੇਂਟ ਕੀਤਾ ਸੀ। ਕਰੋ ਜੀ ਦਰਸ਼ਨ। ਆਪਾਂ ਇੱਧਰੋਂ ਆਏ ਸੀ ਰਾਤ, ਠੀਕ ਹੈ। ਇੱਥੇ ਥੋੜ੍ਹਾ ਜਿਹਾ ਗਾਹਾਂ ਜਾ ਕੇ ਪੂਰੀ ਰੌਣਕ ਹੈ। ਇਹ ਇੱਧਰਲਾ ਪਾਸਾ ਹੈ ਅਤੇ ਆਹ ਹੈਗਾ ਗੁਰਦੁਆਰਾ ਸਾਹਿਬ ਦਾ ਬਾਹਰਲਾ ਪਾਸਾ। ਆਹ ਗੁਰਦੁਆਰਾ ਸਾਹਿਬ ਦਾ ਬਾਹਰਲਾ ਪਾਸਾ ਹੈ, ਤਾਂ ਸਾਹਮਣੇ ਹੈਗੀ ਆ ਸਿੱਧ ਬੈਂਕ, ਠੀਕ ਹੈ ਜੀ। ਅਤੇ ਇੱਧਰ ਹੈਗੀ ਆ ਆਪਣੀ ਜੇਲ੍ਹ। ਜੇਲ੍ਹ ਦਾ ਵੀ ਆਪਾਂ ਦੱਸਾਂਗੇ ਵੀ ਉਹਦਾ ਕੀ ਆਪਣੇ ਇਸ ਗੁਰਦੁਆਰਾ ਸਾਹਿਬ ਨਾਲ ਕੀ ਇਤਿਹਾਸ ਜੁੜਦਾ ਹੈ ਨਾ, ਉਹ ਵੀ ਦੱਸਾਂਗੇ ਆਪਾਂ ਤੁਹਾਨੂੰ। ਅਤੇ ਗੁਰੂ ਸਾਹਿਬ ਦਾ ਇਸ ਗੁਰਦੁਆਰਾ ਸਾਹਿਬ 'ਚ ਆਪਾਂ ਪਲੰਘ ਸਾਹਿਬ ਦੇ ਤੁਹਾਨੂੰ ਪਹਿਲਾਂ ਦਰਸ਼ਨ ਕਰਵਾਤੇ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਵੀ ਪਲੰਘ ਸਾਹਿਬ ਉਰੇ ਆਇਆ ਕਿਵੇਂ, ਠੀਕ ਹੈ ਜੀ। ਉਹ ਮਤਲਬ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੇ ਵਿੱਚ ਸੀ, ਤਾਂ ਉਦੋਂ ਪੀਰ ਬੁੱਧੂ ਸ਼ਾਹ ਨੇ ਮਤਲਬ ਗੁਰੂ ਸਾਹਿਬ ਨੂੰ ਪਲੰਘ ਸਾਹਿਬ ਮਤਲਬ ਭੇਂਟ ਕੀਤਾ। ਅਤੇ ਫਿਰ ਉਹਨਾਂ ਦੇ ਜਦੋਂ ਭੇਂਟ ਕੀਤਾ, ਮਤਲਬ ਗੁਰੂ ਸਾਹਿਬ ਉੱਪਰ ਵਿਸ਼ਰਾਮ ਕਰਿਆ ਕਰਦੇ ਸਨ। ਜਦੋਂ ਪਰ ਕਿਲ੍ਹਾ ਛੱਡਿਆ, ਜਦੋਂ ਕਿਲ੍ਹਾ ਛੱਡਿਆ ਗੁਰੂ ਸਾਹਿਬ ਨੇ, ਤਾਂ ਉਦੋਂ ਪਲੰਘ ਸਾਹਿਬ ਉੱਥੇ ਹੀ ਰਹਿ ਗਿਆ। ਤਾਂ ਕਿਸੇ ਮੁਸਲਿਮ ਵੀਰ ਜਿਹੜਾ ਆਪਣੇ ਘਰ ਲੈ ਗਿਆ ਉਹਨਾਂ ਨੂੰ, ਅਤੇ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੀ ਮਤਲਬ ਸੇਵਾ ਕਰਦਾ ਰਿਹਾ। ਅਤੇ ਫਿਰ ਇੱਕ ਵਾਰ ਕੀ ਹੋਇਆ, ਮਤਲਬ ਉਹਨਾਂ ਦੇ ਘਰ ਨਾ ਬੇਟਾ ਨਹੀਂ ਪੈਦਾ ਹੋਇਆ, ਉਹਨਾਂ ਦੇ ਘਰ ਬੇਟੀ ਪੈਦਾ ਹੋਈ। ਤਾਂ ਜਦੋਂ ਬੇਟੀ ਪੈਦਾ ਹੋਈ ਤਾਂ ਸਿੱਖਾਂ ਨੇ ਮਤਲਬ ਪਲੰਘ ਸਾਹਿਬ ਮੰਗਿਆ ਤਾਂ ਉਹਨਾਂ ਨੇ ਇਨਕਾਰ ਕਰਤਾ। ਤੋ ਜਦੋਂ ਬੇਟੀ ਦਾ ਫਿਰ ਵਿਆਹ ਹੋਇਆ ਬਾਅਦ ਦੇ ਵਿੱਚ, ਤਾਂ ਫਿਰ ਪਲੰਘ ਸਾਹਿਬ ਉਰੇ ਜੋਧਪੁਰ ਫਿਰ ਨਾਲੇ ਆ ਗਿਆ, ਕਿਉਂਕਿ ਜਿਹੜੀ ਉਹਨਾਂ ਦੀ ਬੇਟੀ ਸੀ ਤਾਂ ਉਹ ਜੋਧਪੁਰ ਵਿਆਹੀ ਗਈ, ਤਾਂ ਪਲੰਘ ਸਾਹਿਬ ਫਿਰ ਉਹ ਨਾਲੇ ਲੈ ਕੇ ਆ ਗਏ ਉਰੇ। ਅਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਵੀ ਫਿਰ ਜਦੋਂ ਸਿੱਖ ਸੰਗਤਾਂ ਨੂੰ ਪਤਾ ਲੱਗਿਆ ਤਾਂ ਸਿੱਖ ਸੰਗਤਾਂ ਇਹਨਾਂ ਦੇ ਘਰਾਂ ਜਾਂਦੀਆਂ ਅਤੇ ਮੱਥਾ ਟੇਕਦੀਆਂ ਅਤੇ ਫਿਰ ਮਤਲਬ ਭੇਟਾ ਜਿਹੜੀ ਹੁੰਦੀ ਸੀ ਇਹਨਾਂ ਨੂੰ ਦੇ ਆਉਂਦੇ ਸੀ। ਤਾਂ ਉਰੇ ਵੀ ਸਿੱਖ ਸੰਗਤ ਨੇ ਮੰਗਿਆ, ਪਹਿਲਾਂ ਇਹਨਾਂ ਨੇ ਇਨਕਾਰ ਕਰਤਾ ਅਤੇ ਬਾਅਦ ਦੇ ਵਿੱਚ ਜਦੋਂ ਇਹਨਾਂ ਦੇ ਘਰ ਉਹੀ ਪੈਸੇ ਨਾਲ ਕਲੇਸ਼ ਰਹਿਣ ਲੱਗ ਗਿਆ ਤਾਂ ਇਹਨਾਂ ਨੂੰ ਮਹਿਸੂਸ ਹੋਇਆ ਵੀ ਇਹ ਪਲੰਘ ਸਾਹਿਬ ਸਿੱਖ ਸੰਗਤਾਂ ਨੂੰ ਦੇ ਦੇਣਾ ਚਾਹੀਦਾ। ਤਾਂ ਫਿਰ ਇਹਨਾਂ ਨੇ ਫਿਰ ਬਾਅਦ ਦੇ ਵਿੱਚ ਸਿੱਖ ਸੰਗਤਾਂ ਨਾਲ ਰਾਬਤਾ ਕੀਤਾ, ਤਾਂ ਸਿੱਖ ਸੰਗਤਾਂ ਨੇ ਫਿਰ ਇਹਨਾਂ ਨੂੰ ਖੁਸ਼ ਕਰਨ ਵਾਸਤੇ ਇਹਨਾਂ ਦੀ ਜੋ ਬਣਦੀ ਭੇਟਾ ਤੀ ਇਹਨਾਂ ਨੂੰ ਦਿੱਤੀ, ਕਿਉਂਕਿ ਗੁਰੂ ਸਾਹਿਬ ਦੇ ਪਲੰਘ ਦੀ ਤਾਂ ਕੋਈ ਕੀਮਤ ਨਹੀਂ ਆਪਾਂ ਲਗਾ ਸਕਦੇ। ਤਾਂ ਇਹਨਾਂ ਨੇ ਕੀ ਕਰਿਆ ਫਿਰ ਸਿੱਖ ਸੰਗਤਾਂ ਨੇ ਮਤਲਬ ਇਕੱਠੇ ਹੋ ਕੇ ਜੋ ਵੀ ਇਹਨਾਂ ਨੂੰ ਖੁਸ਼ ਕਰਨ ਵਾਸਤੇ ਭੇਟਾ ਸੀ ਤਾਂ ਉਹ ਇਹਨਾਂ ਨੂੰ ਫਿਰ ਦੇ ਦਿੱਤੀ। ਤਾਂ ਉਸ ਤੋਂ ਬਾਅਦ ਜਿਹੜਾ ਪਲੰਘ ਸਾਹਿਬ ਸੀ ਗੁਰੂ ਸਾਹਿਬ ਦਾ, ਤਾਂ ਇਸ ਸਿੰਘ ਸਭਾ ਗੁਰਦੁਆਰਾ ਸਾਹਿਬ ਵਿੱਚ ਆਇਆ, ਕਿਉਂਕਿ ਜਿਹੜਾ ਸਿੰਘ ਸਭਾ ਸਾਹਿਬ ਗੁਰਦੁਆਰਾ ਸਾਹਿਬ ਸਿੰਘ ਸਭਾ ਲੱਗ ਜਾਂਦਾ ਤਾਂ ਇਹ ਆਪਣੇ ਲੋਕਲ ਗੁਰਦੁਆਰਾ ਸਾਹਿਬ ਹੁੰਦੇ ਆ, ਮਤਲਬ ਇਤਿਹਾਸਿਕ ਗੁਰਦੁਆਰਾ ਸਾਹਿਬ ਨਹੀਂ ਹੈਗਾ, ਇਹ ਲੋਕਲ ਗੁਰਦੁਆਰਾ ਸਾਹਿਬ ਹੈ। ਅਤੇ ਗੁਰੂ ਸਾਹਿਬ ਦਾ ਇੱਥੇ ਪਲੰਘ ਹੋਣ ਨਾਲ ਤਾਂ ਇਤਿਹਾਸ ਜੁੜ ਜਾਂਦਾ। ਅਤੇ ਆਪਾਂ 2 ਨੰਬਰ 'ਤੇ ਗੱਲ ਕਰਦੇ ਸੀ, ਆਹ ਜੇਲ੍ਹ ਦੇ ਪਿੱਛੇ ਸਿੱਧ ਬੈਂਕ ਦੇ ਪਿੱਛੇ ਜੇਲ੍ਹ ਆ। ਜੇਲ੍ਹ ਦਾ ਮਤਲਬ ਜਿਹੜੇ ਸੁਰਿੰਦਰਪੁਰੀ ਜੋਧਪੁਰੀ ਹੋਏ ਆ, ਉਹਨਾਂ ਦੇ ਪਿੱਛੇ ਨਾਮ ਪਿੱਛੇ ਜੋਧਪੁਰੀ ਕਿਵੇਂ ਲੱਗਿਆ, ਉਹ ਆਪਾਂ ਗੱਲਬਾਤ ਕਰਦੇ ਹਾਂ। ਉਹਨਾਂ ਨੇ 84 ਦੇ ਟਾਈਮਾਂ ਵਿੱਚ ਇੱਥੇ ਜੇਲ੍ਹ ਕੱਟੀ ਸੀ, ਜਦੋਂ ਦੰਗੇ ਸੀ, ਮਤਲਬ ਹੈ ਨਾ ਵੀ ਖਾੜਕੂਵਾਦ ਦਾ ਰਾਜ ਸੀ, ਤਾਂ ਉਹਨਾਂ ਨੇ 12 ਸਾਲ ਇੱਥੇ ਜੇਲ੍ਹ ਕੱਟੀ ਆ, ਕਿਉਂਕਿ ਉਹ ਪੰਜਾਬ ਦੇ ਰਹਿਣ ਵਾਲੇ ਸੀ। ਤਾਂ ਉਹਨਾਂ ਦੇ ਪਿੱਛੇ ਜਿਵੇਂ ਆਪਾਂ ਕੀ ਹੁੰਦਾ ਵੀ ਰਾਗੀ ਸਿੰਘਾਂ ਪਿੱਛੇ ਜਿਵੇਂ ਨਾਂ ਪਿੱਛੇ ਉਹਨਾਂ ਦੇ ਸ਼ਹਿਰ ਦਾ ਨਾਮ ਲੱਗ ਜਾਂਦਾ ਹੈ ਨਾ, ਤਾਂ ਉਰੇ ਉਹਨਾਂ ਦੇ ਜੋਧਪੁਰੀ ਤਾਂ ਲੱਗਿਆ, ਉਹਨਾਂ ਦੇ 12 ਸਾਲ ਜੇਲ੍ਹ ਕੱਟਣ ਕਰਕੇ ਉਹਨਾਂ ਦੇ ਨਾਂ ਪਿੱਛੇ ਫਿਰ ਜੋਧਪੁਰੀ ਲੱਗਣ ਲੱਗ ਗਿਆ ਸੀ। ਉਹਨਾਂ ਦੇ ਆਪਾਂ ਗਾਣੇ ਵੀ ਸੁਣਦੇ ਹੁੰਦੇ ਸੀ ਨਾ, ਸ਼ਬਦ ਸੁਣਦੇ ਹੁੰਦੇ ਸੀ, ਗਾਣੇ ਸੌਰੀ, ਅਤੇ ਸ਼ਬਦ ਸੁਣਦੇ ਹੁੰਦੇ ਸੀ, ਹਰ ਜੀਓ ਨਿਮਾਣਿਆਂ ਦੀ ਨਿਮਾਣ ਹਾਂ ਸੁਣਦੇ ਹੁੰਦੇ ਸੀ ਨਾ, ਉਹ ਉਹਨਾਂ ਦਾ ਹੀ ਸ਼ਬਦ ਸੀ। ਅਤੇ ਗੁਰਦੁਆਰਾ ਸਾਹਿਬ ਦੀ ਇੱਦਾਂ ਦੀ ਦਿੱਖ ਆ ਉਰੇ। ਇੱਧਰ ਹੈਗਾ ਸਾਹਮਣੇ ਲੰਗਰ ਹਾਲ, ਠੀਕ ਆ ਜੀ। ਉਹ ਸਾਹਮਣੇ ਹੈਗਾ ਦਰਬਾਰ ਸਾਹਿਬ, ਆਹ ਨਿਸ਼ਾਨ ਸਾਹਿਬ ਹੈ ਜੀ, ਠੀਕ ਆ ਜੀ। ਉਹ ਉੱਪਰ ਹੈਗਾ ਕਮਰੇ। ਅਤੇ ਜਿਹੜਾ ਗੁਰੂ ਸਾਹਿਬ ਦਾ ਪਲੰਘ ਸਾਹਿਬ ਤੁਹਾਨੂੰ ਦਰਸ਼ਨ ਕਰਵਾਏ ਸੀ ਪਹਿਲਾਂ ਆਪਾਂ ਨੇ, ਉਹ ਸਾਹਮਣੇ ਆ, ਇੱਧਰ ਬਣਿਆ ਜੀ, ਉਹ ਸਾਹਮਣੇ ਪਲੰਘ ਸਾਹਿਬ, ਠੀਕ ਆ ਜੀ। ਕਾਰ ਸੇਵਾ, ਇਹ ਮਤਲਬ ਕਾਰ ਸੇਵਾ। ਅੱਛਾ, ਔਰ ਗੁਰਦੁਆਰਾ ਸਾਹਿਬ ਦੀ ਜਿਹੜੀ ਆ ਬਿਲਡਿੰਗ ਦਾ ਕੰਮ ਵੀ ਚੱਲ ਰਿਹਾ ਨਾ ਇੱਧਰ, ਇਹ ਸ਼ਾਇਦ ਕਾਰ ਸੇਵਾ ਵਾਲੇ ਕਰਵਾਉਂਦੇ ਹੋਣ, ਠੀਕ ਹੈ ਜੀ। ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਬਹੁਤ ਵਧੀਆ। ਲੰਗਰ ਪਾਣੀ ਪ੍ਰਸ਼ਾਦਾ ਸਭ ਕੁਛ ਮਿਲਿਆ, ਕਮਰਾ ਮਿਲ ਗਿਆ ਸੀ ਉੱਪਰ, ਏਸੀ ਊਸੀ ਲੱਗਿਆ ਸੀ, ਗੀਜ਼ਰ ਗੂਜ਼ਰ ਲੱਗਿਆ ਹੋਇਆ ਸੀ। ਅਤੇ ਇਹਨਾਂ ਨੇ ਆਪਾਂ ਤੋਂ 500 ਰੁਪਇਆ ਚਾਰਜ ਕਰਿਆ, ਠੀਕ ਆ। ਮਤਲਬ ਕਮਰੇ ਦੇ ਹਿਸਾਬ ਨਾਲ ਬਿਲਕੁਲ ਬਹੁਤ ਬੈਸਟ ਹੈ ਜੀ, ਬਹੁਤ ਵਧੀਆ ਕਮਰੇ ਬਣੇ ਹੋਏ ਆ, ਠੀਕ ਆ ਜੀ। ਦਰਬਾਰ ਸਾਹਿਬ ਵੀ ਬਹੁਤ ਵਧੀਆ ਬਣਿਆ ਵਾ, ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਆ ਰਾਤ, ਠੀਕ ਆ ਜੀ। ਅਤੇ ਰਾਤ ਉਰੇ ਫੰਕਸ਼ਨ ਵੀ ਸੀ ਨਵੇਂ ਸਾਲ ਕਰਕੇ, ਅਤੇ ਰਾਤ ਲੰਗਰ ਪ੍ਰਸ਼ਾਦਾ ਪਾਣੀ ਵਧੀਆ ਮਤਲਬ ਐਨ ਛਕਿਆ, ਨੀਂਦ ਬਹੁਤ ਵਧੀਆ ਆਈ ਆ। ਇਹਦੇ ਨਾਲ ਹੀ ਰੇਲਵੇ ਸਟੇਸ਼ਨ ਆ, ਪਰਲੇ ਨਾ ਰੇਲਵੇ ਸਟੇਸ਼ਨ ਤਾਂ ਆਪਣੇ ਰੇਲ ਪਟਰੀ ਲੰਘਦੀ ਆ ਅਤੇ ਉਹਦੀਆਂ ਆਵਾਜ਼ਾਂ ਵੂਜਾਂ ਜ਼ਰੂਰ ਆਉਂਦੀਆਂ, ਬਿਲਕੁਲ ਨਾਲ ਹੀ ਆ ਜਮਾਂ ਹੀ।
ਠੀਕ ਆ ਜੀ, ਇਹ ਸੀ ਇੱਥੇ ਦਾ ਇਤਿਹਾਸ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਹੁਣ ਜੈਸਲਮੇਰ ਨੂੰ, ਅਤੇ ਇੱਥੇ ਜਿਹੜੀ ਘੁੰਮਣ ਵਾਲੀ ਚੀਜ਼ਾਂ ਜਗ੍ਹਾਵਾਂ ਮਾੜੇ ਮੋਟੇ, ਜਿਵੇਂ ਘੰਟਾ ਘਰ ਕਹਿੰਦੇ ਆ ਉਰੇ, ਤਾਂ ਉਹ ਮਾੜਾ ਮੋਟਾ ਆਪਾਂ ਦੇਖ ਕੇ ਫਿਰ ਚੱਲਦੇ ਹਾਂ ਜੀ ਅੱਗੇ ਨੂੰ। ਜੇ ਆਪਾਂ ਲੇਟ ਹੁੰਦੇ ਹੋਏ ਉੱਥੇ ਨਾ ਖੁੱਲ੍ਹਿਆ ਹੋਇਆ ਤਾਂ ਫਿਰ ਆਪਾਂ ਇੱਦਾਂ ਹੀ ਚਾਲੇ ਪਾ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।